ਘਰ ਦੀ ਛੱਤ ਡਿੱਗਣ ਤੇ ਜਿਹੜੀ ਪਾਈ ਸੀ ਵੀਡੀਓ, ਉਹਦੇ ਤੋਂ ਜਿੰਨਾ ਪੈਸਾ ਆਇਆ ਉਹਦੇ ਨਾਲ ਕੀਤੀ ਫੁੱਲ ਐਸ਼। ਇਹ ਕੁੜੀ ਨੇ ਦਰਅਸਲ ਤੀਜਾ ਵਿਆਹ ਹੁਣ ਕਰਾਇਆ ਹੈ ਤੇ ਇਹਦਾ ਜੋ ਪਹਿਲਾ ਘਰ ਵਾਲਾ ਹੈ, ਜਿਹਨੇ ਉਦੋਂ ਨਾਲ ਵੀਡੀਓ ਪਾਈ ਸੀ ਜਦੋਂ ਘਰ ਦੀ ਛੱਤ ਡਿੱਗੀ ਸੀ, ਤਾਂ ਲੋਕਾਂ ਅੱਗੇ ਹੱਥ ਜੋੜ ਕੇ ਨਾ ਬੇਨਤੀ ਕੀਤੀ ਸੀ ਵੀ ਸਾਨੂੰ ਪੈਸੇ ਪਾਓ, ਸਾਡੇ ਘਰ ਦੇ ਹਾਲਾਤ ਮਾੜੇ ਨੇ। ਆ ਤੁਸੀਂ ਇੱਕ ਵਾਰ ਕਲਿੱਪ ਸੁਣੋ ਉਸ ਬਾਈ ਦੀ ਪਹਿਲਾਂ।
ਲੱਖ ਰੁਪਈਏ, 5 ਲੱਖ ਅਲੱਗ ਆਇਆ ਇਹਨੂੰ ਜਿਹੜੀ ਕੋਠਾ ਢਾਉਣ ਤੇ ਵੀਡੀਓ ਪਾਈ ਇਹਨੇ।
ਕਿੰਨੇ ਆਏ? 5-6 ਲੱਖ?
ਹਾਂਜੀ ਭਾਜੀ।
ਦਰਅਸਲ ਮੁੰਡਾ ਜੱਸ ਹੈ ਪੈਰਿਸ ਤੋਂ। ਉਹ ਬਾਈ ਨੇ ਗੱਲਬਾਤ ਕੀਤੀ ਇਹਦੇ ਘਰ ਵਾਲੇ ਨਾਲ, ਤਾਂ ਉਹਨੇ ਦੱਸਿਆ ਵੀ 5-6 ਲੱਖ ਰੁਪਈਆ ਆਇਆ ਸੀ ਤੇ ਜਦੋਂ ਘਰ ਦੀ ਛੱਤ ਪਾਉਣ ਵਾਲੀ ਅਸੀਂ ਵੀਡੀਓ ਪਾਈ ਸੀ ਨਾ, ਉਦੋਂ ਵੀ ਮੈਂ ਇਹਨੂੰ ਕਿਹਾ ਸੀ ਵੀ ਨਾ ਕਰ ਇਦਾਂ, ਵੀ ਆਪਣੇ ਸਾਰੇ ਰਿਸ਼ਤੇਦਾਰ ਚੰਗੇ ਨੇ, ਤਾਂ ਫਿਰ ਉਹ ਵੀ ਗੱਲਾਂ ਕਰਨਗੇ ਵੀ ਜੇ ਲੋੜ ਸੀ ਤਾਂ ਸਾਨੂੰ ਕਹਿ ਦਿੰਦੇ। ਤਾਂ ਉਹ ਕਹਿੰਦਾ ਵੀ ਪਰ ਪੂਜਾ ਸੰਘਾ ਨੇ ਮੇਰੀ ਗੱਲ ਨਹੀਂ ਮੰਨੀ ਤੇ ਕਹਿੰਦੀ ਵੀ ਮੈਂ ਤਾਂ ਵੀਡੀਓ ਪਾਉਣੀ ਹੈ, ਤੂੰ ਜੋ ਕਰਨਾ ਕਰ ਲਾ। ਤੇ ਇੱਕ ਪੂਜਾ ਸੰਘਾ ਵੱਲੋਂ ਇਲਜ਼ਾਮ ਲਾਇਆ ਜਾਂਦਾ ਹੈ ਕਿ ਮੁੰਡਾ ਨਸ਼ੇ ਬੜੇ ਕਰਦਾ ਸੀ, ਤਾਂ ਪੈਰਿਸ ਵਾਲੇ ਜੱਸ ਨਾਲ ਗੱਲ ਕਰਕੇ ਹੋਏ ਪਹਿਲਾ ਘਰ ਵਾਲਾ ਦੱਸਦਾ ਹੈ ਵੀ ਮੈਨੂੰ ਟੌਰਚਰ ਬੜਾ ਕਰਦੀ ਸੀ, ਮੈਂ ਇਸ ਕਰਕੇ ਨਸ਼ੇ ਕਰਦਾ ਸੀ। ਦੋਸਤੋ, ਇਹ ਜਾਣਕਾਰੀ ਸਾਂਝੀ ਕਰਨੀ ਇਸ ਕਰਕੇ ਵੀ ਜ਼ਰੂਰੀ ਹੈ ਕਿਉਂਕਿ ਪੂਰੀ ਦੁਨੀਆ 'ਚ ਵਸਦੇ ਆਪਣੇ ਪੰਜਾਬੀ ਭਰਾ ਜਦੋਂ ਕਿਸੇ ਤੇ ਭੀੜ ਪੈਂਦੀ ਵੇਖਦੇ ਨੇ, ਉਹਦਾ ਮਾੜਾ ਟਾਈਮ ਵੇਖਦੇ ਨੇ, ਤਾਂ ਉਹ ਜ਼ਰੂਰ ਮਦਦ ਕਰਦੇ ਨੇ। ਪਰ ਲੋਕਾਂ ਵੱਲੋਂ ਕੀਤੇ ਗਏ ਦਾਨ ਦੇ ਪੈਸਿਆਂ ਨਾਲ ਫਿਰ ਜਦੋਂ ਇਦਾਂ ਇਹ ਰੀਲਾਂ ਵਾਲੀਆਂ ਐਸ਼ ਕਰਨ ਤਾਂ ਮਿੱਤਰੋ ਦੁੱਖ ਲੱਗਦਾ ਹੈ। ਇਸ ਲਈ ਉਮੀਦ ਕਰਦੇ ਹਾਂ ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ।
ਅੱਛਾ, ਸੱਟ ਕਿੱਦਾਂ ਲੱਗੀ ਸੀ ਅੰਕਲ ਦੇ?
ਉਹ ਡੈਡੀ ਭਾਜੀ ਤਾਂ ਮੇਰੇ ਕੰਮ ਕਰਦੇ ਸੀ ਇਹਨੇ।
ਅੱਛਾ ਅੱਛਾ ਅੱਛਾ।
ਤੇ ਉਹ ਲੋਹੇ ਦੇ ਪੀਸ ਦੇ ਐਕਸਲ ਨਹੀਂ ਬਣਦੇ ਹੈਗੇ?
ਹਾਂ ਹਾਂ ਹਾਂ।
ਉਹ ਭਾਜੀ ਐਕਸਲ ਡਿੱਗ ਪਿਆ ਸੀ ਡੈਡੀ ਦੇ ਪੈਰ ਤੇ।
ਅੱਛਾ, ਤੇ ਇਹਨੇ ਮਿਲਣ ਨਹੀਂ ਦਿੱਤਾ ਤੁਹਾਨੂੰ?
ਹਾਂ ਭਾਜੀ, ਜਾਣ ਹੀ ਨਹੀਂ ਦਿੱਤਾ ਇਹਨੇ।
ਕਿਉਂ?
ਫੇਰ ਮੇਰੇ ਮੰਮੀ ਭਾਜੀ ਕਰਦੇ ਸੀ ਬਹੁਤ ਜਿੱਦਾਂ ਮੇਰਾ ਯਾਰ ਛੋਟਾ ਆ ਸਭ ਤੋਂ ਭਾਜੀ।
ਓਕੇ।
ਬਹੁਤ ਕਰਦੇ ਆ ਦਾਦੀ ਦਾਦਾ ਮੇਰੇ ਯਾਰ, ਉਹ ਤੇ ਜਾਨ ਵਾਰਦੇ ਯਾਰ। ਕਦੀ ਯਾਰ ਉਹਨਾਂ ਨੂੰ ਨਹੀਂ ਮਿਲਣ ਦਿੱਤਾ। ਮੇਰੇ ਘਰਦਿਆਂ ਦੇ ਨੰਬਰ ਤੇ ਭਾਜੀ ਪਤਾ ਕੀ ਲਿਖਿਆ ਹੁੰਦਾ ਸੀ?
ਹਾਂ।
ਮੇਰੀ ਮਾਤਾ ਦੇ ਫੋਨ ਤੇ ਭਾਜੀ ਫੁੱਦੂ, ਫੁੱਦੀ, ਕੁਰਸੀ ਏਦਾਂ ਲਿਖਦੀ ਹੁੰਦੀ ਸੀ ਨੰਬਰਾਂ ਤੇ ਭਾਜੀ।
ਸਿੱਟਾ ਚਪੇੜਾਂ ਮਾਰਨੀ ਭੈਣ ਚੋਦੀ ਦੇ।
ਭਾਜੀ ਪੁੱਛੋ ਨਾ ਭਾਜੀ, ਜਦੋਂ ਚਪੇੜਾਂ ਮਾਰਤੀਆਂ, ਹਾਈ ਗਲਤ ਤਾਂ ਚਪੇੜਾਂ ਮਾਰੀਆਂ ਭਾਜੀ, ਮੁੱਦਾ ਲੈ ਕੇ ਬਹਿ ਗਈ ਭਾਜੀ ਉਹ।
ਹੂੰ, ਕੋਈ ਨਾ, ਮੁੱਦਾ ਇਹਦਾ ਭਖਾਉਂਦੇ ਆ, ਟੈਨਸ਼ਨ ਨਹੀਂ ਲੈਣੀ। ਹੁਣ ਇਹਨੂੰ ਵਿਊ ਦਬਾਉਣੇ ਚੰਗੀ ਤਰ੍ਹਾਂ।
ਗੱਲ ਪਤਾ ਕੀ, ਟੌਰਚਰ ਕਰਦੀ ਸੀ, ਪੈਸੇ ਦੀ ਲਾਲਚੀ ਭਾਜੀ। ਜੇ ਕਿਸੇ ਨੇ ਨਾ ਪ੍ਰਮੋਸ਼ਨ ਨੂੰ ਕਹਿਣਾ ਗਰੀਬ ਬੰਦੇ ਨੇ, ਮੈਂ ਕਹਿੰਦਾ ਚੱਲ 500 ਲੈ ਲਾ ਅਗਲੇ ਤੋਂ, ਕੋਈ ਗੱਲ ਨਹੀਂ।
ਹੂੰ ਹੂੰ।
ਨਾ ਲੈ, ਤੈਨੂੰ ਕੀ ਪਤਾ ਮੇਰੀ ਮਿਹਨਤ ਮੇਰੀ, ਉਹ ਮੈਂ ਕਹਾ ਪਾਸ ਕਰ ਮਿਹਨਤ।
ਮਿਹਨਤ ਭੈਣ ਚ ਕੋਡੀ ਹੁੰਦੀ ਰਹੀ ਉਹਨਾਂ ਦੇ ਸਾਹਮਣੇ ਸਾਲੀ ਮਿਹਨਤ ਦੀ।
ਦੱਸ ਭੈਣ।
ਅੱਛਾ, ਉਹ ਫੋਨ ਜਿਹੜਾ ਸੀ, ਉਹ ਜਿਹੜਾ ਫੋਨ ਸੀ ਉਹ ਤੁਹਾਡਾ ਸੀਗਾ ਨਾ?
ਉਹ ਭਾਜੀ ਮੇਰਾ ਸੀਗਾ ਫੋਨ।
ਓਕੇ।
ਉਹ ਮੈਂ ਲਿਆ ਵੀ ਆਪਣੇ ਫਰੈਂਡ ਤੋਂ ਸੀ, ਉਹ ਸਰਦਾਰ ਜੀ ਨੇ ਵੀਡੀਓ ਪਾਈ ਹੋਈ ਆ, ਉਹ ਮੇਰਾ ਫਰੈਂਡ ਹੀ ਆ।
ਆਹੋ, ਜਿਹੜਾ ਉਹ ਕੋਠਾ ਡਿੱਗਣ ਤੋਂ ਬਾਅਦ ਜਿਹੜਾ ਫੋਨ ਜਿਹਾ ਸੀਗਾ। ਅੱਛਾ, ਉਹ ਤੁਹਾਡਾ ਆਪਣਾ ਲਿਆ ਸੀ ਤੁਸੀਂ ਆਪਣੇ ਪੈਸਿਆਂ ਦਾ ਨਾ?
ਆਪਣਾ ਸੀ ਉਹ ਮੇਰਾ ਭਾਜੀ। ਚਲੋ ਹੁਣ ਫਿਰ ਆ ਜਿਹਦੇ ਹੱਥ ਅੱਡਿਆ ਸੀ ਲੋਕਾਂ ਨੇ ਤਾਂ ਭਾਜੀ ਐਸੀ ਤੈਸੀ ਦੇਣੀ ਹੀ ਸੀ ਉਹ ਤਾਂ, ਉਹ ਚ ਮੈਂ ਬੋਲਦਾ ਨਹੀਂ ਸੀ।
ਹਾਂਜੀ।
ਤੇ ਭਾਜੀ ਮੇਰੇ ਗਲ 'ਚ ਜਦੋਂ ਮੈਂ ਨਾ ਉੱਥੋਂ ਤੁਰਿਆ, ਮੇਰੇ ਗਲ 'ਚ ਚੈਨੀ ਲਹਾ ਲਈ ਭਾਜੀ ਇਹਨੇ।
ਓਕੇ, ਉਹ ਕਿਹਦੀ ਸੀਗੀ? ਉਹ ਤੁਹਾਡੀ ਆਪਣੀ ਸੀ ਜਾਂ ਉਹਦੀ ਸੀਗੀ?
ਉਹ ਵੀ ਮੇਰੀ ਸੀ। ਹਾਂ, ਉਹ ਵੀ ਮੇਰੀ ਸੀ ਭਾਜੀ।
ਅੱਛਾ।
ਬ੍ਰੈਸਲੇਟ ਸੀ ਭਾਜੀ, ਉਹ ਵੀ ਮੇਰਾ ਸੀ, ਉਹ ਵੀ ਲਹਾ ਲਿਆ ਭਾਜੀ।
ਓਕੇ।
ਉਹ ਜਿਹੜੇ ਹੁਣ ਆਪਣੇ ਨਵੇਂ ਘਰ ਵਾਲੇ ਦੇ ਪਾਏ ਆ ਨਾ, ਦੀਦਾ ਆ, ਉਹ ਭਾਜੀ ਸਾਰੀ ਚੀਜ਼ ਮੇਰੀ ਆ।
ਅੱਛਾ, ਤੁਹਾਡੇ ਪੈਸਿਆਂ ਚੋਂ ਗਏ ਸੀ ਹੈਂ?
ਹਾਂ, ਹਾਂ, ਉਹ ਚੀਜ਼ਾਂ ਹੁਣ ਉਹਦੇ ਪਾਈਆਂ ਨਾ ਇਹਨੇ।
ਓਕੇ।
ਤੇ ਫੋਨ ਭਾਜੀ ਮੈਨੂੰ ਮੇਰਾ ਇਦਾਂ ਦਿੱਤਾ ਨਾ ਇਹਨੇ ਵੀ ਜਿੱਦਾਂ ਆਪਾਂ ਕਹਿ ਦਈਏ ਖਾਲੀ ਨਵਾਂ ਨਹੀਂ ਲਈਦਾ ਡੱਬਾ ਬੰਦ, ਏਦਾਂ ਭਾਜੀ ਮੈਨੂੰ ਫੋਨ ਦਿੱਤਾ। ਮੇਰੀ ਆਈਡੀਆਂ ਉਈਡੀਆਂ ਸਭ ਕੁਝ ਬੰਦ ਕਰਕੇ ਮੈਨੂੰ ਦਿੱਤਾ ਫੋਨ।
ਆਹਾਂ, ਅੱਛਾ, ਫੋਨ ਤੁਸੀਂ ਇਹਨੂੰ ਫੜਾਤਾ ਸੀ ਫੋਨ ਤੁਸੀਂ?
ਫੋਨ ਭਾਜੀ ਯਾਰ ਆਪਣੀ ਚਲਾਉਂਦੀ ਬਹੁਤ ਸੀ। ਮੈਨੂੰ ਕਹਿ ਦਿੰਦੀ ਸੀ ਮੈਂ ਕਮਾਉਣੀ ਆ, ਮੈਂ ਕਰਦੀ ਆ। ਤੇ ਮੈਂ ਕਿਹਾ ਮੈਨੂੰ ਤਾਂ ਦੱਸ ਵੀ ਮੈਂ ਤੇਰੇ ਤੋਂ ਕੀ ਲੈਣਾ।
ਇਹ ਭੈਣ ਦੇ ਦੇ ਕਮਾਉਣ ਡਈ ਸੀਗੀ ਸਾਲੀ।
ਕਰਦਾ ਰਿਹਾ ਰੋਟੀ ਭਾਜੀ, ਮੈਂ ਆਪਣੀ ਆਪ ਕੰਮ ਕਰਦਾ ਰਿਹਾ ਆ। ਇਹ ਬਾਹਰੋਂ ਖਾਂਦੇ ਸੀ ਭਾਜੀ। ਹੁਣ ਮੈਂ ਪਿੰਡ ਚੋਂ ਉੱਠ ਕੇ ਗਿਆ ਯਾਰ, ਬਾਹਰਲੀਆਂ ਚੀਜ਼ਾਂ ਤਾਂ ਮੈਨੂੰ ਉਦਾਂ ਨਹੀਂ ਵਧੀਆ ਲੱਗਦੀਆਂ ਯਾਰ।
ਰਹਿੰਦੇ ਕਿੱਥੇ ਰਹੇ ਤੁਸੀਂ ਉਦਾਂ?
ਮੈਂ ਭਾਜੀ ਗੁਰਾਇਆ ਸੀ ਰਹਿੰਦੇ ਸੀ।
ਹਾਂ, ਕਿੱਥੇ ਰਹਿੰਦੇ ਸੀਗੇ? ਅੱਛਾ, ਗੁਰਾਇਆ ਰਹਿੰਦੇ ਸੀਗੇ।
ਗੁਰਾਇਆ ਭਾਜੀ। ਹਾਂ, ਉਹਦਾ ਵੀ ਰੌਲਾ ਚੱਲਦਾ ਸੀ ਘਰ ਦਾ, ਉਹ ਲੋਕੀ ਤੰਗ ਕਰਦੇ ਸੀ। ਜਦੋਂ ਦਾ ਭਾਜੀ ਮੈਂ ਗਿਆ, ਲੋਕੀ ਤੰਗ ਕਰਨੋਂ ਹਟ ਗਏ ਸੀ।
ਓਕੇ।
ਮਤਲਬ ਕਦੀ ਲੜਿਆ ਤਾਂ ਮੈਂ ਨਹੀਂ ਕਿਸੇ ਨਾਲ, ਆਪਾਂ ਕਦੀ ਵੀ ਨਹੀਂ ਏਦਾਂ ਮਤਲਬ ਹੋਇਆ ਚਾਂਸ। ਫਿਰ ਹੁਣ ਜਦੋਂ ਵਿਆਹ ਇਹਨਾਂ ਕਰਾ ਲਿਆ ਸੀ, ਜਿੱਥੇ ਜਿੱਥੇ ਭੰਬਲ ਭੂਸੇ ਪਾਏ ਆ ਨਾ, ਸਾਰੇ ਭਾਜੀ ਇਹਦੇ ਮੈਂ ਲਪੇੜੇ ਆ।
ਓਕੇ।
ਇਹਨੇ ਜਦੋਂ ਵੀਡੀਓ ਪਾਈ ਭਾਜੀ, ਲੋਕੀ ਮੈਨੂੰ ਇੰਨੀਆਂ ਕੁ ਗਾਲਾਂ ਕੱਢਦੇ ਸੀ ਨਾ ਫੋਨ ਕਰ ਕਰਕੇ, ਕਿਉਂਕਿ ਮੇਰਾ ਨੰਬਰ ਵੀ ਇਹਨੇ ਪਾਇਆ ਸੀਗਾ। ਲੋਕੀ ਭਾਜੀ ਮੈਨੂੰ ਗੰਦੀਆਂ ਮੰਦੀਆਂ ਗਾਲਾਂ। ਹੁਣ ਮੈਂ ਭਾਜੀ ਕੀ ਕਰ ਸਕਦਾ ਸੀ ਉੱਥੇ? ਇਹ ਤਾਂ ਨਹੀਂ ਮੈਂ ਹੁਣ ਫੋਨ ਤੇ ਗਾਲਾਂ ਕੱਢਾਂ ਅਗਲੇ ਨੂੰ ਵੀ ਕੱਢੀ ਜਾਵਾਂ ਹਨਾ। ਉਹ ਅਗਲੇ ਮੈਨੂੰ ਗਾਲਾਂ ਕੱਢਦੇ ਸੀ, ਯਾਰ ਕੀ ਸਿੱਖਿਆ ਦਿੰਦੇ ਹੋ ਤੁਸੀਂ ਦੁਨੀਆ ਨੂੰ, ਹਾਸ ਕੋਨੇ ਵੀ ਲੋਕਾਂ ਅੱਗੇ ਹੱਥ ਅੱਡੋ ਪੈਸੇ ਮੰਗੋ।
ਮੈਨੂੰ ਤਾਂ ਇਹ ਨਹੀਂ ਪਤਾ ਭੈਣ ਚੋ ਕਿ ਕਿਹੜੇ ਕਲੰਨ ਲੋਕ ਸੀ ਜਿਨ੍ਹਾਂ ਨੇ 5 ਲੱਖ ਤੁਹਾਨੂੰ ਪਾਇਆ ਸੀਗਾ।
ਭਾਜੀ 5 ਲੱਖ ਰੁਪਏ, 5.5 ਲੱਖ।
5.5 ਲੱਖ ਰੁਪਏ ਜਿਨ੍ਹਾਂ ਨੇ ਪਾਇਆ।
ਨਹੀਂ, ਦੋ ਵਾਰੀ ਪੈਸੇ ਪਾਏ ਆ ਲੋਕਾਂ ਨੇ। ਇੱਕ ਵਾਰੀ ਜਦੋਂ ਭਾਜੀ ਅਬੋਰਸ਼ਨ ਆਹ ਕਰਾਇਆ ਇਹਨੇ।
ਓਕੇ।
ਬੱਚਾ ਪੂਰਾ ਹੋ ਗਿਆ ਸੀ ਮੇਰਾ, ਤੇ ਇਹ ਲੋਕਾਂ ਨੂੰ ਭਾਜੀ ਇਹ ਕਹਿੰਦੀ ਸੀ ਨਿਆਣਾ ਨਹੀਂ, ਇਹਨੂੰ ਪ੍ਰੋਬਲਮ ਆ, ਇਹਨੂੰ ਆਇਆ। ਭਾਜੀ ਨਿਆਣਾ ਤਾਂ ਇਹਨੇ ਆਪ ਹੀ ਮਾਰਤਾ ਸੀ। ਨਿਆਣਾ ਮੇਰਾ ਇਹਨੇ ਆਪ ਹੀ ਮਾਰਤਾ।
ਲੋਕੀ ਫੁੱਦੂ ਆ ਸਾਡੇ ਭੈਣ ਚੋਦ।
ਪਤਾ ਹੀ ਨਹੀਂ ਯਾਰ ਲੋਕਾਂ ਦੇ ਕੀ ਦਿਮਾਗ 'ਚ। ਚੱਲ ਫੇਰ ਵੀ ਚੱਲ ਹੁਣ ਲੋਕੀ ਭਾਜੀ ਆਪਣੇ ਨਾਲ ਖੜ ਗਏ।
ਕੋਈ ਨਾ ਬਾਬੇ, ਤੈਨੂੰ ਇਨਸਾਫ ਜ਼ਰੂਰ ਮਿਲੂਗਾ। ਮੈਂ ਮੁੱਦਾ ਚੱਕੂ, ਟੈਨਸ਼ਨ ਨਹੀਂ ਲੈਣੀ, ਸਾਰੇ ਚੱਕਣਗੇ ਮੁੱਦਾ ਯਾਰ।